ਜ਼ਿੰਦਗੀ ਦਾ ਨਿਆਣ ਪਤੇ ਤੇ ਨਾ ਬਹੁਤ ਜ਼ਿਆਦਾ ਵਾਹਿਗੁਰੂ ਨੇ ਚੜ੍ਹਦੀ ਕਲਾ ਦਿੱਤੀ ਆ, ਸੇਵਾ ਵੀ ਕਰਾਈ ਆ ਮਾਲਕਾਂ ਦੀ। ਉੱਤੇ ਦੇ ਇਹੀ ਜੀ ਵਾਹਿਗੁਰੂ ਨੇ ਸੁਣੀ, ਉਸ ਦੇਸ਼ ਨੇ ਕੈਨੇਡਾ ਨੇ ਕਰੋੜ ਰੁਪਈਆ ਭੇਜਿਆ ਜੀ ਇਕੱਠਾ।
ਠੀਕ ਹੈ।
ਸਾਰਾ ਰੋਣਾ ਧੋਣਾ ਸਾਰ ਜੀ ਧੋਇਆ ਗਿਆ। ਅੱਜ ਜਾ ਕੇ ਦੇਖ ਲਓ ਘਰ ਚਾਰ ਮਸ਼ੀਨਾਂ ਖੜੀਆਂ। ਕਿਹੜਾ ਬੰਦਾ ਅੱਜ ਕੱਲ੍ਹ ਮੈਨੂੰ ਦੱਸੋ ਸੱਤਰ ਲੱਖ ਰੁਪਈਆ ਦੇਣਾ ਹੋਏ, ਜੇ ਔਲਾਦ ਰੱਬ ਨੇ ਵਧੀਆ ਦੇਈ ਆ, ਕਮਾਊ ਪੁੱਤ ਦੇ ਆ ਤਾਂ ਪੈਸੇ ਦੇਣ
ਤਾਂ ਉਤਰੇ ਨੇ।
ਪੈਸਾ ਮੈਂ ਕਹਿੰਦਾ ਸਾਰਾ ਕੁਝ ਹੈਗਾ, ਪਰ ਜ਼ਿੰਦਗੀ ਇੱਥੇ ਆ, ਸਭ ਤੋਂ ਬੜੀ ਐਸ਼ ਲੈਣੀ। ਚਾਹੇ ਮੋਟਰ ਤੇ ਚਲੇ ਜਾਓ, ਚਾਹੇ ਘਰ ਆ ਜਾਓ, ਚਾਹੇ ਏਸੀ ਮੂਹਰੇ ਬਹਿ ਜਾਓ।
ਤੁਹਾਡਾ ਸਾਡੇ ਚੈਨਲ ਤੇ ਬਹੁਤ ਬਹੁਤ ਧੰਨਵਾਦ ਹੈ ਜੀ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੇ ਆਪਾਂ ਹੁਣ ਗੱਲ ਤਾਂ ਕਰਨੀ ਹੈ ਜਿਹੜੀ ਆਪਾਂ ਆਮ ਜ਼ਿੰਦਗੀ ਆਪਾਂ ਜਿਉ ਰਹੇ ਹਾਂ, ਜਿਹੜੀ ਆਪਾਂ ਇੱਥੇ ਦੇਖ ਰਹੇ ਹਾਂ ਵੀ ਮੋਟਰ ਦੇ ਉੱਤੇ ਬੈਠੇ ਹਾਂ ਤੇ ਝੋਨੇ 'ਚ ਮੋਟਰਾਂ ਚੱਲ ਰਹੀਆਂ ਨੇ।
ਹੁਣ ਤਾਂ ਤੁਸੀਂ
ਤੇ ਤੁਹਾਨੂੰ ਇਹ ਜ਼ਿੰਦਗੀ ਕਿਵੇਂ ਦੀ ਲੱਗਦੀ ਹੈ? ਤੁਸੀਂ ਬਚਪਨ ਤੋਂ ਹੁਣ ਤੱਕ ਹੰਢਾਈ ਹੈ।
ਜ਼ਿੰਦਗੀ ਜ਼ਿੰਦਗੀ ਦਾ ਨਿਆਣ ਪਤੇ ਤੇ ਨਾ ਬਹੁਤ ਜ਼ਿਆਦਾ ਵਾਹਿਗੁਰੂ ਨੇ ਚੜ੍ਹਦੀ ਕਲਾ ਦਿੱਤੀ ਆ, ਸੇਵਾ ਵੀ ਕਰਾਈ ਆ ਮਾਲਕਾਂ ਦੀ, ਫਤਿਹਗੜ੍ਹ ਬਾਬੇ ਡੇਰੇ ਵੀ ਕਰਾਈ ਆ, ਕਮਾਈ ਵੀ ਬਹੁਤ ਕਰੀ ਆ, ਚਾਹ ਪਾਣੀ ਵੀ ਨਹੀਂ ਕਿਸੇ ਨੇ ਦਿੱਤਾ ਭਰਾਵਾਂ ਨੇ।
ਠੀਕ ਹੈ ਜੀ। ਹਾਂਜੀ। ਹਾਂਜੀ।
ਠੀਕ ਆ, ਜਦ ਕੋਈ ਸਮਾਂ ਆਇਆ, ਚਾਰ ਬੱਚੇ ਤੇ ਪੰਜ, ਤਿੰਨ ਬੇਟੀਆਂ ਦੋ ਬੇਟੇ,
ਹਾਂਜੀ। ਹਾਂਜੀ।
ਵਗਾ ਕੇ ਮਾਰੇ ਹਲਾਉਣਗੇ। ਕਹਿੰਦਾ ਬੇਈਮਾਨ ਆ ਤੂੰ, ਮਸ਼ੀਨ ਤੇ ਦੋ ਸਾਲ ਤੇ ਗਿਆ ਤਾਂ। ਮੈਂ ਕਿਹਾ ਕੋਈ ਗੱਲ ਨਹੀਂ, ਬੇਈਮਾਨ ਆ ਬੇਈਮਾਨ ਤੇ
ਹੂੰ।
ਕੋਈ ਗੱਲ ਨਹੀਂ ਮਾਂ, ਮਾਲਕ ਦੇ ਹੱਥ ਆ, ਆਪਾਂ ਰਹੇ ਸੱਚ ਤੇ।
ਠੀਕ ਹੈ। ਹਾਂਜੀ।
ਅੱਜ ਸੱਚ ਦੇ ਫੁੱਲ ਜੇ ਚੜਾਏ ਆ ਮਾਲਕ ਨੇ ਨਾ, ਸਭ ਦੇ ਚੜਾਵੇ। ਚਾਰ ਬੱਚੇ, ਦੋਏ ਗੁੱਡੀਆਂ, ਦੋਏ ਪ੍ਰਾਹੁਣੇ, ਦੋ ਤਾਂ ਦੋਏ ਦੋਤੇ ਦੋਤੀ ਕੈਨੇਡਾ ਬੈਠੇ ਆ।
ਠੀਕ।
ਮਤਲਬ ਬੱਚਿਆਂ ਵੱਲੋਂ ਪੂਰੇ ਤੁਸੀਂ?
ਹਾਂਜੀ ਹਾਂਜੀ, ਬੱਚਿਆਂ ਵੱਲੋਂ ਮੈਂ ਕਹਿੰਦਾ ਅੱਜ ਦੀ ਘੜੀ ਸੱਤਰ ਲੱਖ ਰੁਪਈਆ ਮੇਰੇ ਸਿਰ ਤੇ ਜੀ, ਦੋ ਰੁਪਈਏ ਦੇ ਵਿਆਜ ਨੂੰ। ਜਿੱਦਣ ਭਰਾਵਾਂ ਗੱਲ ਤੋਂ ਮੈਂ ਲੈਦਾ ਹੋਇਆ, ਘਰ ਬਾਰ ਬੱਚਿਆਂ ਦਾ ਸਾਰਾ ਕੁਝ ਆਪ ਕਰਿਆ, ਕਿਸੇ ਭਰਾ ਨੇ ਨਹੀਂ ਦਸ ਰੁਪਈਏ ਲਾਏ, ਪੰਜ ਰੁਪਈਏ ਵੀ ਨਹੀਂ ਲਾਏ। ਚਾਹ ਆਪਣੀ ਜ਼ਮੀਨ ਵੇਚੀ, ਚਾਹ ਘਰ ਵੇਚਿਆ, ਕੁਝ ਵੀ ਵੇਚਿਆ, ਇੱਕ ਗੱਲ ਉਮਰ ਕੱਢੀ ਹੈ ਜੀ। ਫਿਰ ਉਹ ਤੋਂ ਬਾਅਦ ਚ ਬੇਟਾ ਭੇਜਿਆ ਜੀ, ਮਾਲਕ ਨੇ ਚੜ੍ਹਦੀ ਕਲਾ ਦਿੱਤੀ।
ਬੇਟਾ ਤੁਹਾਡਾ ਕਿੱਥੇ ਹੈ?
ਕੈਨੇਡਾ ਜੀ। ਬੱਚੇ ਸਾਰੇ ਕੈਨੇਡਾ ਜੀ, ਬੱਚੀਆਂ ਵੀ ਇੱਕੇ ਜਗ੍ਹਾ।
ਇੱਕੇ ਜਗ੍ਹਾ, ਠੀਕ ਹੈ ਜੀ।
ਹਾਂ, ਉੱਥੇ ਦੇ ਇਹੀ ਜੀ ਵਾਹਿਗੁਰੂ ਨੇ ਸੁਣੀ, ਉਸ ਦੇਸ਼ ਨੇ, ਕੈਨੇਡਾ ਨੇ ਕਰੋੜ ਰੁਪਈਆ ਭੇਜਿਆ ਜੀ ਇਕੱਠਾ।
ਠੀਕ ਹੈ।
ਸਾਰਾ ਰੋਣਾ ਧੋਣਾ ਸਾਰ ਜੀ ਧੋਇਆ ਗਿਆ। ਅੱਜ ਜਾ ਕੇ ਦੇਖ ਲਓ, ਘਰ ਚਾਰ ਮਸ਼ੀਨਾਂ ਖੜੀਆਂ, ਬੱਚੀ ਬੈਠੀ ਹੈ ਇੱਕ ਮੇਰੇ ਕੋਲ ਭੁੰਨੜੀ ਆ, ਇੱਕ ਬੇਟਾ, ਦੋ ਪੋਤੇ।
ਜਿਹੜੇ ਤੁਹਾਡੇ ਕੋਲ ਨੇ?
ਹਾਂਜੀ, ਦੋ ਪੋਤੇ, ਇੱਕ ਪੋਤਾ ਤਾਂ ਤਾਂ ਬਾਹਰੇ ਬੈਠਿਆ ਉਹ ਤਾਂ, ਬੇਟਾ ਨੂੰਹ ਰਾਣੀ।
ਤੇ ਪਰਿਵਾਰ ਉੱਥੇ ਹੈ?
ਹਾਂਜੀ, ਹਾਂਜੀ।
ਪੂਰਾ ਪਰਿਵਾਰ ਹੈ?
ਹਾਂਜੀ ਹਾਂਜੀ ਹਾਂਜੀ।
ਤੇ ਤੁਹਾਨੂੰ ਜਿਹੜੀ ਇਹ ਜ਼ਿੰਦਗੀ ਹੈ, ਤੁਹਾਨੂੰ ਇਹ ਚੰਗੀ ਲੱਗਦੀ ਹੈ ਕਿ ਤੁਹਾਡਾ ਕੈਨੇਡਾ ਰਹਿਣਾ ਖੁਦ?
ਮੈਨੂੰ ਜੇ ਤੂੰ ਸੱਚੀ ਪੁੱਛਦੇ ਆ ਨਾ, ਮੈਨੂੰ ਜਿਹੜੀ ਉਰੇ ਵਾਲੀ ਰਹਿਣ ਬਹਿਣੇ ਆਈਆਂ ਜ਼ਿੰਦਗੀ ਆ, ਮੈਨੂੰ ਉਰੇ ਵਰਗੀ ਸ਼ਾਹੀ ਜ਼ਿੰਦਗੀ ਕਿਤੇ ਨਹੀਂ ਦੇਖੀ, ਨਾ ਦੇਖਣੀ।
ਮਨ ਮਰਜ਼ੀ ਆ ਕੇ ਮੋਟਰ ਤੇ
ਜੋ ਮਰਜ਼ੀ ਕਰੋ। ਡੇਢ ਮਹੀਨਾ ਰਿਹਾ ਮੈਂ ਕੈਨੇਡਾ, ਬਹੁਤ ਉੱਥੇ ਬਿਮਾਰ ਹੋ ਗਿਆ ਤਾਂ ਉੱਥੇ ਕੁਛ ਨਹੀਂ ਹੈ ਨਾ ਮੈਡੀਕਲ, ਉੱਥੇ ਬਿਮਾਰੇ ਆਇਆ ਫਿਰ ਜਹਾਜ਼ 'ਤੇ ਚੜ੍ਹ ਕੇ, ਬਾ ਉਰੇ ਆ ਕੇ ਸੰਭਿਆ। ਉਰੇ ਵਰਗੀ ਜ਼ਿੰਦਗੀ ਕਿੱਥੇ ਮਿਲਦੀ ਆ ਪੰਜਾਬ 'ਚ? ਮਿਲਦੀ ਆ ਕਿਆ ਦੱਸੋ ਕਿਤੇ?
ਮਤਲਬ ਪੈਸਾ ਬਾਹਰ ਹੈਗਾ, ਜ਼ਿੰਦਗੀ ਠਾਠ ਇੱਥੇ ਹੈ।
ਬਾਹਰ ਪੈਸਾ ਮੈਂ ਕਹਿੰਦਾ ਸਾਰਾ ਕੁਝ ਹੈਗਾ, ਪਰ ਜ਼ਿੰਦਗੀ ਇੱਥੇ ਆ ਸਭ ਤੋਂ ਬੜੀ ਐਸ਼ ਲੈਣੀ, ਚਾਹੇ ਮੋਟਰ ਤੇ ਚਲੇ ਜਾਓ, ਚਾਹੇ ਘਰ ਆ ਜਾਓ, ਚਾਹੇ ਏਸੀ ਮੂਹਰੇ ਬਹਿ ਜਾਓ। ਇਹ ਸਰਦਾਰ ਜੀ ਇੰਨੀਆਂ ਕੁ ਬਾਤਾਂ ਦੇਖੋ, ਮਾਲਕ ਨੇ ਅੱਜ ਤਿੰਨ ਟਰੈਕਟਰ ਖੜੀਆਂ, ਤੂੜੀ ਵਾਲੀਆਂ ਦੋ, ਟਰਾਲੀਆਂ ਦਾ ਅੰਤ ਨਹੀਂ ਹੈ, ਬਹੁਤ ਕੁਝ ਮਾਲਕ ਨੇ ਦਿਆ ਵਾ।
ਮਤਲਬ ਪਰਮਾਤਮਾ ਦੀ ਅੱਜ ਫੁੱਲ ਕਿਰਪਾ।
ਮੈਂ ਕਹਿੰਦਾ ਚੜ੍ਹਦੀ ਕਲਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਆਪਾਂ ਹੁਣ ਮੈਂ ਤੁਹਾਨੂੰ ਇਹ ਕਹਿਣਾ ਸੀ, ਉਮਰ ਤੁਹਾਡੀ ਕਿੰਨੀ ਹੋ ਗਈ ਹੈ ਹੁਣ ਇਸ ਟਾਈਮ?
ਮੇਰੀ ਉਮਰ ਜੀ ਬਾਹਠ ਹੋਏ ਪੈਂਹਠ ਹੋਵੇ।
ਅੱਛਾ, ਵਿੱਚ ਜੀ ਹੈ।
ਇੰਨੀ ਹਾਂ।
ਉਹ ਜਿਵੇਂ ਤੁਸੀਂ ਕਹਿ ਰਹੇ ਸੀ ਵੀ ਪੜ੍ਹੇ ਤਾਂ ਆਪਾਂ ਹੈ ਨਹੀਂ।
ਹਾਂ ਜੀ ਹਾਂਜੀ, ਆਪਾਂ
ਉਸ ਟਾਈਮ ਤਰੀਕਾ ਵੀ ਨਹੀਂ ਸੀ ਪਤਾ ਹੁੰਦਾ, ਵੈਸੇ ਆਈਡੀਆ ਹੀ ਹੁੰਦੇ ਸੀ ਹਨਾ?
ਏਡੀਆ ਕਿਤੇ ਸਭ ਕੁਝ ਭੁਲਾਇਆ ਵਾ ਤਾਂ ਭਰਾਵਾਂ ਨੇ। ਜਦ ਸਾਰੀ ਦਿਹਾੜੀ ਰੰਬਾ ਖੁਰਪਾ ਹੱਥ 'ਚ ਹੋਣਾ, ਦਾਂਤਰੀ ਹੋਣੀ ਹੱਥ 'ਚ, ਕਦੇ ਕਿਤੇ ਵੱਢੋ, ਕਦੇ ਕਿਤੇ ਵੱਢੋ।
ਤੇ ਬਜ਼ੁਰਗਾਂ ਤਰੀਕਾਂ ਨੂੰ ਵੀ ਤਰੀਕਾਂ ਤਰੂਕਾਂ ਦਾ ਨਹੀਂ ਸੀ ਪਤਾ ਹੁੰਦਾ ਹਨਾ?
ਜ਼ਿੰਦਗੀ ਤਾਂ ਹੁਣ ਆਈ ਆ ਜੀ। ਨਾ ਜੀ ਨਾ ਨਾ ਨਾ, ਕਾਸੇ ਦਾ ਪਤਾ ਨਹੀਂ ਦਾ ਜੀ।
ਤੇ ਹੁਣ ਤੁਸੀਂ ਜ਼ਿੰਦਗੀ 'ਚ ਫੁੱਲ।
ਹੂੰ ਮੈਂ ਕਹਾਂ ਜ਼ਿੰਦਗੀ ਹੋਈ ਜੀ, ਜੇ ਜੀ ਮੈਨੂੰ ਦਈ ਆ, ਰੱਬ ਸਭ ਨੂੰ ਦੇਵੇ।
ਦੇਖੋ ਸਰਦਾਰ ਜੀ, ਜੋ ਮਰਜ਼ੀ ਕਹੀ ਜਾਓ, ਜਿਹੜੀ ਜ਼ਿੰਦਗੀ ਮੇਰੀ ਹੈ ਨਾ ਅੱਜ, ਤਿੰਨ ਬੱਚੀਆਂ ਦੋ ਬੇਟੇ ਆ, ਇਹਨਾਂ ਨੇ ਮੈਨੂੰ ਫੁੱਲਾਂ ਜਿਸ ਤਰ੍ਹਾਂ ਫੁੱਲ ਰੱਖਦੇ ਆ ਇਸ ਤਰ੍ਹਾਂ ਰੱਖਿਆ ਵਾ।
ਠੀਕ ਹੈ, ਇਹੀ ਬੰਦਾ ਚਾਹੁੰਦਾ ਵੀ ਸਾਰੀ ਜ਼ਿੰਦਗੀ ਮਿਹਨਤ ਕਰਕੇ ਜਿਹੜਾ ਐਂਡ
ਹਾਂ, ਗੱਡੀ ਦੇ ਰੱਖੀ ਹੈ ਮੈਨੂੰ, ਗੱਡੀ ਦੇ ਫਿਰੋ, ਮੋਟਰਸਾਈਕਲ ਦੇ ਰੱਖਿਆ, ਮੋਟਰਸਾਈਕਲ ਦੇ ਫਿਰੋ, ਜੀ ਕਰਦਾ ਪੋਤਿਆਂ ਨੂੰ ਨਲਾ ਲਿਓ।
ਹਾਂ,
ਠੀਕ ਹੈ ਕਿ ਨਹੀਂ? ਆਪਣਾ ਜਿਹੀ ਜਿਹੀ ਜ਼ਿੰਦਗੀ ਮੇਰੀ ਆ ਸਭ ਦੀ ਰਹੇ।
ਉਹ ਕਹਿੰਦੇ ਨੇ ਨਾ, ਕਹਿੰਦੇ ਪੋਤੇ ਦਾ ਪਹਿਲਾ ਯਾਰ ਦਾਦਾ ਹੁੰਦਾ ਤੇ ਦਾਦੇ ਦਾ ਅਖੀਰਲਾ ਯਾਰ ਪੋਤਾ ਹੁੰਦਾ।
ਉਹ ਤਾਂ ਜੀ ਰੱਬ, ਉਹ ਤਾਂ ਰੱਬ ਨੂੰ ਇਹ ਪਤਾ ਜੀ, ਆਪਾਂ ਕੁਝ ਨਹੀਂ ਕਹਿ ਸਕਦੇ।
ਨਹੀਂ, ਦਾਦੇ ਦਾ ਮਤਲਬ ਜਦੋਂ ਪੋ- ਪੋਤਾ ਥੋੜਾ ਵੱਡਾ ਹੁੰਦਾ ਹੈ ਤਾਂ ਉਹਨੂੰ ਦਾਦੇ ਨਾਲ ਆਟੋਮੈਟਿਕ ਪਿਆਰ ਹੁੰਦਾ।
ਹਾਂ ਹਾਂਜੀ ਹਾਂਜੀ, ਦਾਦੇ ਨੇ ਤਾਂ ਦਾਦੇ ਨੇ ਤਾਂ ਗਾਲਾਂ ਖਾਣੀਆਂ ਖਾਣੀਆਂ ਜੀ,
ਹਾਂ, ਘਰਦਿਆਂ ਤੋਂ।
ਕਿ ਨਹੀਂ ਜੀ?
ਬਿਲਕੁਲ ਬਿਲਕੁਲ।
ਹਾਂ, ਇਹ ਗੱਲ ਆ ਜੀ।
ਤੇ
ਦੇਖੋ ਜੇ ਜੀ ਜ਼ਿੰਦਗੀ ਪ੍ਰਮਾਤਮਾ ਨੇ ਮੇਰੀ ਦੀ ਵੀ ਤਿੰਨੇ ਧੀਆਂ ਸਭ ਵਿਛੋੜਾ ਦੇ ਕੇ ਦੇ ਮੈਨੂੰ, ਮੈਂ ਤਿੰਨੇ ਭਰਾਵਾਂ ਦੇ ਬੱਚੇ ਵਿਆਹੇ ਵੀ ਆ ਵਿੱਚ।
ਹਾਂਜੀ। ਹੂੰ। ਹਾਂਜੀ।
ਕੋਈ ਸੱਚ ਬੋਲ ਰਿਹਾ ਕਿ ਝੂਠ ਨਹੀਂ ਬੋਲਦਾ ਨਾ, ਪਰਮਾਤਮਾ ਮੇਰੇ ਤੇ ਬੁਲਾਵੇ। ਉਹ ਬੱਚੇ ਮੈਂ ਆਪਣੇ ਹੱਥ ਗੱਲ ਕਰੇ ਆ ਜੀ, ਸਭ ਵਿਆਹੇ ਆ, ਪੜ੍ਹਾਏ ਆ।
ਭਰਾਵਾਂ ਦੇ ਵੀ ਵਿਆਹੇ, ਬਾਅਦ ਚ ਅੱਡ ਹੋਣ ਤੋਂ ਬਾਅਦ ਆਪਣੇ ਆਪ ਵਿਆਹੇ।
ਹਾਂ, ਆਪ ਵਿਆਹੇ ਜੀ ਸਾਰੇ ਆਪਣੇ ਆਪ, ਕਿਸੇ ਨੇ ਪੰਜੀ ਨਹੀਂ ਲਾਈ ਵੀ ਕਿਸੇ ਨੇ ਪੰਜੀ ਵੀ ਲਾਈ ਵੀ ਹੋਵੇ, ਬੇਈਮਾਨ ਕਰਕੇ ਕੱਢਿਆ ਤਾਂ ਬਾਹਰ।
ਠੀਕ।
ਪਰ ਅੱਜ ਜਾ ਕੇ ਦੇਖ ਲਓ ਸਰਦਾਰ ਜੀ, ਗਮਾਂਡ 'ਚ ਵੀ, ਪਿੰਡ 'ਚ ਵੀ, ਬੱਚਿਆਂ ਕਨੀ ਤੇ ਵੀ ਸੁਖੀ, ਬੱਚਿਆਂ ਕਨੀ ਤੇ ਵੀ, ਬੱਚਿਆਂ ਕਨੀ ਤੇ ਵੀ ਸੁਖੀ।
ਮਿਹਨਤ ਕਰਕੇ ਫਿਰ ਮਿਹਨਤ ਕਰਕੇ ਫਿਰ ਆਪਣੇ ਆਪ ਨੂੰ ਸਟੈਂਡ ਕੀਤਾ ਹੈ।
ਮੈਂ ਕਹਿੰਦਾ ਸਟੈਂਡ ਦਾ ਪਰਮਾਤਮਾ ਸਭ ਨੂੰ ਕਰੇ ਹੈ, ਜੇ ਮੈਨੂੰ ਕਰਿਆ। ਮੈਂ ਜ਼ਮੀਨ ਵੀ ਵੇਚ ਛੱਡੀ ਇਕੱਠਿਆਂ 'ਚ, ਜਾਂ ਬੇਈਮਾਨ ਬਣਾਇਆ, ਗਿਆਰਾਂ ਲੱਖ ਰੁਪਈਆ ਦੇ ਅੱਜ ਤੀਹ ਸਾਲ ਤੇ ਪਹਿਲਾਂ।
ਹੂੰ। ਠੀਕ ਹੈ। ਠੀਕ ਹੈ।
ਕਿਹੜਾ ਬੰਦਾ ਅੱਜ ਕੱਲ੍ਹ ਮੈਨੂੰ ਦੱਸੋ ਸੱਤਰ ਲੱਖ ਰੁਪਈਆ ਦੇਣਾ ਹੋਏ, ਜੇ ਔਲਾਦ ਰੱਬ ਨੇ ਵਧੀਆ ਦੇਈ ਆ, ਕਮਾਊ ਪੁੱਤ ਦੇ ਆ, ਤਾਂ ਪੈਸੇ ਦੇ ਦੇ।
ਤਾਂ ਉਤਰੇ ਨੇ, ਹਾਂ।
ਹਾਂ, ਜਾ ਕੇ ਜੇ ਤੂੰ ਜੇ ਤੂੰ ਕੰਮ ਕੰਮ ਦੇਖੇ ਸਰਦਾਰ ਜੀ ਦੇਖੇ ਨਾ, ਤੂੰ ਹੈਰਾਨ ਮੰਨ ਜੇ ਮਾਲਕ ਨੇ ਜੀ ਚੜ੍ਹਦਾ ਕਲਾ ਦੇਈ ਆ, ਸਭ ਨੂੰ ਦੇਖ ਦੇਖ।
ਨਹੀਂ ਤਾਂ ਕਿਸਾਨੀ ਦੇ ਵਿੱਚ ਬਹੁਤ ਔਖਾ। ਚਲੋ, ਬਹੁਤ ਵਧੀਆ ਗੱਲ ਹੈ ਜੀ, ਪਰਮਾਤਮਾ ਕਰੇ ਅੱਗੇ ਵੀ ਵਧੀਆ ਰਹਿਣ, ਵਧੀਆ ਰੱਖਣ।
ਹਾਂ, ਬੱਚਿਆਂ ਕਹਿੰਦੇ ਦੇਖੋ, ਬੱਚਿਆਂ ਕੋਲ, ਹਾਂ, ਮੇਰੀ ਬੇਟੀ ਕੋਲ ਇੱਕ ਮੁੰਡਾ, ਇੱਕ ਕੋਲ ਦੋਤਾ, ਇੱਕ ਕੋਲ ਦੋਤੀ ਆ।
ਠੀਕ।
ਕੋਈ ਬੱਚਿਆਂ ਕਹਿੰਦੇ ਨੇ, ਪੁੱਤਾਂ ਕਹਿੰਦੇ ਤੇ ਨਹੀਂ ਦੁਖੀ, ਕਾਸੇ ਕਹਿੰਦੇ ਦੁਖੀ ਨਹੀਂ। ਅੱਜ ਦੀ ਘੜੀ ਚੜ੍ਹਦੀ ਕਲਾ, ਮਾਲਕ ਚੜ੍ਹ ਉੱਠ ਕੇ ਮਾਲਕ ਦੇ ਪੈਰ ਫੜਾਉਂਦਾ, ਫੜਦੇ ਆ।
ਤੇ ਚਲੋ ਚਲੋ, ਬਹੁਤ ਐਕਸੀਡੈਂਟ ਹੋਏ ਹੋਏ ਨੇ,
ਐਕਸੀਡੈਂਟ ਦਾ ਪੰਜ ਕਹਿੰਦੇ ਛੇ ਹੋਏ ਵੇ ਆ ਜੀ।
ਸਾਰੇ ਲੱਤਾਂ ਦੇ ਹੀ ਹੋਏ ਹੋਏ ਨੇ।
ਮੈਂ ਕਹਿੰਦਾ ਲੱਤਾਂ ਦੇ ਟਰੈਕਟ ਵੀ ਚੜ੍ਹ ਗਏ ਪਿੱਛੇ।
ਕਿੱਥੇ ਕਿੱਥੇ?
ਇੱਕ ਤਾਂ ਇੱਥੋਂ ਗੋਡਾ ਟੁੱਟਿਆ ਵਾ, ਇੱਥੋਂ ਹੱਡ, ਇੱਕ ਇੱਥੋਂ ਲੱਤ ਟੁੱਟੀ ਵੀ ਆ, ਇੱਧਰ ਤੋਂ ਹੱਡ ਟੁੱਟਿਆ ਵਾ।
ਹਾਂਜੀ।
ਇਹਦੇ ਤੇ ਹੀ ਪਿੱਛੇ ਉਹ ਟਰਾਲੀ ਚੱਕਦੀ ਉੱਤੇ,
ਹਾਂਜੀ।
ਉਹ ਜਦ ਮੈਂ ਥੱਲੇ ਉਤਰਨ ਲੱਗਿਆ ਧਿਆਨ ਕਰੇ ਰੋਡ ਤੋਂ ਮੈਂ ਟਰਾਲੀ ਰੁੜ ਗਈ, ਥੱਲੇ ਦੇ ਲਿਆ ਟਰੈਕਟਰ ਨੇ, ਗਿੱਟੇ ਤੇ ਵੀ ਇਹ ਪੱਟ ਤੇ ਵੀ।
ਪੱਟ ਤੇ ਵੀ ਚੜ ਗਿਆ ਹੈ ਤੇ ਕੁਝ ਨਹੀਂ ਹੋਇਆ।
ਹਾਂਜੀ, ਕੁਛ ਵੀ ਨਹੀਂ ਹੋਇਆ ਨਾ। ਬਾ ਪੰਦਰਾਂ ਕੁ ਦਿਨ ਪਿਆ ਘਰ, ਫਿਰ ਮਾਲਕ ਨੇ ਚੜ੍ਹਦੀ ਕਲਾ ਦਿੱਤੀ।
ਇਹ ਫਿਰ ਪੁਰਾਣੀਆਂ ਖੁਰਾਕਾਂ ਦਾ ਹੀ ਕਮਾਲ ਹੈ ਜੀ।
ਬਸ ਜੀ, ਉਹ ਤਾਂ ਉਹਨੂੰ ਹੀ ਪਤਾ।
ਆਪਾਂ ਨਹੀਂ ਕਰ ਸਕਦੇ। ਉਹਨੇ ਵਜਨ ਦੇਖੋ ਤੋਲਿਆ ਉਹਨੇ ਆ ਟਰੈਕਟਰ।
ਨਾ ਹਾਂ
ਮੈਨੂੰ ਦੱਸੋ, ਅਰਜਨ ਟਰੈਕਟਰ ਹੋਏ, ਇੰਨਾ ਭਾਰੀ ਟਰਾਲੀ ਮਗਰ ਹੋਏ, ਪੀ ਦੇਗਾ ਬੰਦੇ ਨੂੰ?
ਹਾਂ, ਇਹ ਰਹਾ ਮੰਨਣ ਚ ਨਹੀਂ ਆਉਂਦੀ ਵੀ ਟਰੈਕਟਰ ਉੱਤੋਂ ਲੰਘਿਆ ਹੋਵੇ ਤੇ ਕੁਝ ਵੀ ਨਾ ਟੁੱਟਿਆ ਹੋਵੇ।
ਇਹਦਾ ਖੇਡ ਆ ਮੇਰੇ ਬਾਪ ਕੀ। ਹਾਂ, ਫੇਰ ਤੁਹਾਨੂੰ ਬਲਾਸਪੁਰ ਉਧਰ ਤੋਂ ਗੱਡੀ ਆ ਮੋੜਿਆ ਸਾਫ, ਜੇ ਪਤਾ ਲੱਗਿਆ ਵਿੱਚ ਵੱਜੀ ਅੱਗੇ, ਉੱਤੋਂ ਛਾਤਰੀ ਵਿੱਚ ਨਹੀਂ ਵਿੱਚ ਵੱਜੀ ਨਾ, ਟਰੈਕਟਰ ਇੱਕ ਪਾਸੇ ਖਦਾਨਾ ਚ ਗਿਰਿਆ।
ਹੂੰ ਹੂੰ
ਮੈਂ ਉੱਤੋਂ ਨਿਕਲ ਗਿਆ, ਮੂਹਰੇ ਗੱਡੀ ਦੇ ਮੂਹਰੇ ਪਿਆ, ਮੇਰੇ ਵਾਲ ਖਿਲਰੇ, ਬੁਰਾ ਹਾਲ।
ਹੂੰ ਫਿਰ ਉੱਥੋਂ ਵੀ ਝਰੀਟ ਨਹੀਂ ਆਈ ਹੈ?
ਮੈਂ ਕਹਿੰਦਾ ਝਰੀਟ, ਲੀੜੇ ਸਾਰੇ ਪੱਟ ਗਏ।
ਝਰੀਟ ਨਹੀਂ ਆਈ ਸਰੀਰ ਤੇ ਕੋਈ ਉਹ ਨਹੀਂ ਆਈ।
ਨਾ ਆਏ ਬਿਲਕੁਲ ਵੀ ਨਹੀਂ। ਨਾਲੇ ਲੰਗੜਾ ਦਾ ਬਿਲਕੁਲ ਕੇਰਾਂ ਗੱਡੀ ਚ ਆ ਰਹੇ ਆਉਂਦੇ ਆਉਂਦੇ ਕਹਿੰਦੇ ਕੀ ਹੋਇਆ ਕੀ ਨਹੀਂ, ਗੱਡੀ ਵੱਜੀ।
ਹੂੰ
ਉਹ ਸੜਕ ਦੇ ਪੁਲੀ ਹੁੰਦੀ ਆ, ਉਹਦੇ 'ਚ ਬਹੁਤ ਬੁਰੀ ਤਰ੍ਹਾਂ ਢਾਈ ਲੱਖ ਰੁਪਈਆ ਲੱਗਿਆ ਗੱਡੀ ਤੇ, ਉੱਤੇ ਨਹੀਂ ਕੋਈ ਘਰੀਟ ਲੱਗੀ ਨਾ।
ਹੂੰ ਅੱਛਾ, ਮਤਲਬ ਪਰਮਾਤਮਾ ਨਾਲ ਹੀ ਰਿਹਾ ਤੁਹਾਡੇ ਹੈਂ।
ਕਿ ਪਟਿਆਲੇ, ਹਾਂਜੀ, ਪਟਿਆਲੇ ਚਲੇ ਗਏ, ਆ ਕੇ ਸਿੱਧਾ ਮੋਟਰਸਾਈਕਲ ਠੁੱਕਿਆ, ਇਹ ਉਂਗਲੀ ਟੁੱਟ ਗਈ ਦੀ, ਇਹ ਪੈਰ ਦੀ ਟੁੱਟ ਗਈ ਦੀ ਇੱਕ, ਹੋਰ ਕੁਝ ਵੀ ਨਹੀਂ ਹੋਇਆ। ਪਰ
ਇਹ ਪਿੰਡ ਪਿੰਡ ਦੇ ਵੀ ਕਹਿੰਦੇ ਹੋਣਗੇ ਵੀ ਚਾਰ ਨੱਚਦਾ ਵੀ ਰਹਿੰਦਾ ਤੇ ਵਿਗੜਦਾ ਵੀ ਕੁਝ ਨਹੀਂ ਹੈ।
ਇਹ ਇਹ ਤਾਂ ਜੀ ਕਹਿਣਾ ਹੀ ਆ, ਇਹ ਤਾਂ ਕਹਿਣਾ ਹੀ ਆ ਜੀ, ਉਹਦੀ ਦਸਵੇਂ ਪਾਤਸ਼ਾਹ ਬਾਪ ਦੀ ਦੇਣ ਆ, ਧੰਨ ਗੁਰੂ ਨਾਨਕ ਦੀ, ਤੇਗ ਬਹਾਦਰ ਦਾਦਾ ਜੀ, ਅਸੀਂ ਉਹਨਾਂ ਦੇ ਹੀ ਆ, ਕਿਸੇ ਦੇ ਨਹੀਂ।
ਹਾਂ,
ਨਿਆਣ ਪਤੇ ਦੇ ਸਾਨੂੰ ਦੁਨੀਆ ਨੇ ਆਖਿਆ ਵੀ ਫਲਾਣੀ ਜਗ੍ਹਾ ਵਗ ਜਾਓ, ਢਿਮਕੀ ਜਗ੍ਹਾ 'ਚ ਵਗ ਜਾਓ, ਅਸੀਂ ਨਹੀਂ ਗਏ ਕਿਤੇ।
ਹੂੰ ਠੀਕ।
ਸਾਨੇ ਇਹਨਾਂ ਦੇ ਚਰਨਾਂ ਕਨੀ ਦੇਖਿਆ ਸਾਰੀ ਜ਼ਿੰਦਗੀ।
ਚਲੋ ਸਾਰਾ ਕੁਝ ਉਹਨਾਂ 'ਚ ਹੀ ਹੈ ਹਨਾ।
ਹਾਂਜੀ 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 ਹਾਂਜੀ।
ਤੇ ਤੁਹਾਡਾ ਕੋਈ ਬਚਪਨ ਦਾ ਕਿੱਸਾ ਕੋਈ ਯਾਦ ਹੋਵੇ ਤੁਹਾਨੂੰ, ਛੋਟੇ ਹੁੰਦਿਆਂ ਕੋਈ ਸ਼ਰਾਰਤਾਂ ਸ਼ਰੂਰਤਾਂ ਕਰਦੇ ਰਹੇ ਹੋ?
ਕੋਈ ਯਾਦ ਦੇਖੋ ਜੀ, ਕਿਸੇ ਦਾ ਜਾਂ ਕਹਿੰਦੇ ਹੀ ਕਰ ਲੋ, ਕਿਸਿਆਂ ਜੋਗੇ ਛੱਡੇ ਹੀ ਨਹੀਂ ਭਾਈਆਂ ਨੇ। ਨਿੱਕੇ ਜਿਹੇ ਤੇ ਹਲਮਾ ਠੋਕਦੇ ਪਹਿਲਾਂ ਹਲ ਖੇਤੀ ਅੱਜ ਪੰਜਾਹ ਪੰਜਾਹ ਕਿੱਲੇ ਪਾਲੀਆਂ ਜੀ ਇਕੱਲੇ ਇਕੱਲਿਆਂ ਨੇ,
ਠੀਕ ਹੈ। ਤੇ
ਕਿਸੇ ਦਾ ਛੱਡੇ ਹੀ ਨਹੀਂ ਦਿਖਾਉਣ ਜੋਗੇ। ਹੁਣ ਹੁਣ ਕਿੱਥੇ ਹੈਗੇ ਆ ਕੋਲ, ਵਿਹਲੇ ਆ, ਸਰਦਾਰੀ ਫਿਰ ਰਹੇ ਆ।
ਨਾ ਵਧੀਆ ਗੱਲ ਹੈ ਜੀ।
ਚਾਰ ਬੰਦੇ ਇੱਜ਼ਤ ਕਰਦੇ ਆ, ਚਾਰਾਂ ਦੀ ਕਰਾਉਂਦੇ ਆ, ਕਰਦੇ ਆ।
ਹਾਂ, ਜਦੋਂ ਆਪਾਂ ਸਹੀ ਚੱਲਾਂਗੇ ਜੀ ਫਿਰ ਇੱਜ਼ਤ ਵੀ ਹੁੰਦੀ ਹੈ।
ਹਾਂ, ਸਾਰਾ ਨਗਰ ਦੇਖੋ ਐਵੇਂ ਕਹੀਏ ਪੈਂਦਾਂ ਤੇ ਬੈਠਦਾ।
ਜਦੋਂ
ਹੁਣ ਦਾ ਬੇਨਤੀ ਇੱਕ ਆ ਜੀ, ਗਰੀਬ ਆਦਮੀਆਂ ਦੇ ਬਹੁਤ ਘਰਾਂ ਦੇ ਵਿੱਚ ਨਾ ਘਰ ਬੈਠਣ ਨੂੰ ਜਗ੍ਹਾ ਬੈਠਣ ਨੂੰ ਨਹੀਂ ਹੈ। ਗੌਰਮੈਂਟ ਨੂੰ ਕਹੋ ਵੀ ਉਹਨਾਂ ਨੂੰ ਪਲਾਟ ਦੇਵੇ ਕੱਟ ਕੇ, ਜਿਵੇਂ ਮਰਜ਼ੀ ਦੇਵੇ।
ਚਲੋ ਉਹ ਵੀ ਆਪਾਂ ਤੁਹਾਡੀ ਗੱਲ ਕਰਾਂਗੇ ਹਨਾ।
ਠੀਕ ਆ। ਦੇਖੋ ਗਰੀਬ ਆਦਮੀਆਂ ਨੂੰ ਅਸੀਂ ਬਾਰ-ਬਾਰ ਇਹੀ ਕਹਿ ਰਹੇ ਹਾਂ, ਦੇਖੋ ਆਪਣੇ ਵਰਗੇ ਆ, ਵਿੱਚ ਦਾ ਵਿੱਚ ਪੈਣ ਨੂੰ ਜਗ੍ਹਾ ਨਹੀਂ ਹੈ ਵਿਚਾਰਿਆਂ ਕੋਲ।
ਹੂੰ
ਇਹੋ ਜਿਹਾ ਪ੍ਰੋਗਰਾਮ ਵੀ ਗਰੀਬਾਂ ਬਾਰੇ ਕੋਈ ਗੌਰਮੈਂਟ ਸੋਚੇ।
ਨਾ ਉਹ ਵੀ ਆਪਾਂ, ਹਾਂ, ਕਿਉਂਕਿ ਉਹ ਵੀ ਉੱਪਰ ਉੱਠਣੇ ਚਾਹੀਦੇ ਨੇ, ਘੱਟੋ ਘੱਟ ਆਪਣਾ ਘਰ ਤਾਂ ਹੋਣਾ ਚਾਹੀਦਾ।
ਨਾ ਨਾ ਜੀ, ਆਪਾਂ ਥੱਲੇ ਦੇਖੋ ਵੀਰ ਜੀ, ਆਪਾਂ ਥੱਲੇ ਆ, ਉਹ ਆਪਾਂ ਤੇ ਉੱਚੇ ਆ।
ਮਤਲਬ ਘੱਟੋ ਘੱਟ ਘਰ ਤਾਂ ਹੋਵੇ ਰਹਿਣ ਨੂੰ ਆਪਣੇ ਦੇਸ਼ 'ਚ।
ਹਾਂਜੀ ਹਾਂਜੀ ਹਾਂਜੀ। ਦੇਖੋ ਜੀ, ਆਪਣੇ ਦੇਸ਼ 'ਚ ਜੇ ਗਰੀਬ ਨੂੰ ਆਦਮੀ ਨੂੰ ਆਪਾਂ ਸਿਆਮਰਟ ਚੋਂ ਪੰਜ ਚਾਰ ਮਰਲੇ ਜਗ੍ਹਾ ਨਹੀਂ ਦੇ ਸਕਦੇ, ਫਿਰ ਕੀ ਫਾਇਦਾ ਸਰਕਾਰਾਂ ਦਾ?
ਹਾਂ, ਹਾਂ, ਉੱਥੋਂ ਤਾਂ ਆਪਾਂ ਨੂੰ ਦੇਣਾ ਬਣਦਾ।
ਠੀਕ ਆ, ਕੋਈ ਅਸੂਲੀ ਗੱਲ ਆ, ਗਲਤ ਤਾਂ ਨਹੀਂ ਕਿ ਹੈਗੀ ਹੈਂ।
ਨਾ ਜੀ ਨਾ, ਬਿਲਕੁਲ ਸਹੀ ਹੈ ਜੀ, ਉਹ ਤਾਂ ਬਣਦਾ ਵੀ ਹੈ ਜੀ ਉਹਨਾਂ ਦਾ। ਹਾਂ, ਘਰ ਤਾਂ ਬੰਦੇ ਕੋਲ ਹੋਣਾ ਚਾਹੀਦਾ ਜਿਹੜਾ ਬੈਠਾ ਇੱਥੇ।
ਹਾਂਜੀ ਹਾਂਜੀ। ਦੇਖੋ ਜਾ ਕੇ ਮੈਂ ਇਹ ਕਹਿਣਾ, ਮੇਰੇ ਨਾਲ ਵਗ ਚੱਲੋ, ਮੈਂ ਤੁਹਾਨੂੰ ਜਗ੍ਹਾ ਦਿਖਾ ਦਿੰਦਾ ਗਰੀਬ ਆਦਮੀਆਂ ਦੇ।
ਹੂੰ।
ਮੈਂ ਤਕੜੇ ਕਿ ਨਹੀਂ ਵੜਦਾ ਨਹੀਂ, ਤਗੜੇ ਕੀ ਕਹਿੰਦੀ ਕੀ ਵੜਨਾ, ਉਹਦਾ ਤਾਂ ਸਾਰਾ ਕੁਝ ਆ, ਗਰੀਬ ਨੂੰ ਔਖਾ।
ਠੀਕ ਹੈ। ਹਾਂ, ਬਸ ਬਿਲ ਬਿਲਕੁਲ ਬਿਲਕੁਲ। ਬਿਲਕੁਲ ਜੀ, ਤੁਹਾਡੀ ਗੱਲ ਸੌ ਪਰਸੈਂਟ ਇਹ ਸਹੀ ਹੈ।
ਹਾਂਜੀ ਹਾਂਜੀ।
ਤੇ ਤੁਹਾਡੇ ਵਿਆਹ ਹੋਏ ਨੂੰ ਕਿੰਨੇ ਸਾਲ ਹੋ ਗਏ?
ਹੋ ਗਏ ਜੀ ਵਿਆਹ ਨੂੰ ਪੰਜਾਹ ਸਾਲ ਦੇ ਲਵੇ, ਪੰਤਾਲੀ ਦੇ।
ਆਈਡੀਆ? ਪੰਤਾਲੀ ਸਾਲ।
ਹਾਂ, ਇੰਨੇ ਹੈਗੇ ਆ।
ਤੁਸੀਂ ਕਿੰਨੇ ਸਾਲ ਦੇ ਸੀ ਤੁਸੀਂ?
ਸੋਲਾਂ ਕੁ ਸਾਲ ਕਿਤੇ, ਸੋਲਾਂ ਸਤਾਰਾਂ ਕੁ ਸਾਲ ਗਏ।
ਤੇ
ਪਹਿਲਾਂ ਪਤਾ ਹੀ ਆ ਤੁਹਾਨੂੰ ਬੱਚਿਆਂ ਦਾ,
ਇੱਥੋਂ
ਹੁਣ ਉਹ ਪਿਛਲੇ
ਇੱਥੋਂ ਕਿੰਨੀ ਕੁ ਦੂਰ ਨੇ ਤੁਹਾਡੇ ਸਹੁਰੇ?
ਨਾਭੇ।
ਨਾਭੇ ਹੈ?
ਹਾਂ, ਇੱਥੋਂ ਹੈਗਾ ਪੈਂਤੀ ਚਾਲੀ ਕਿਲੋਮੀਟਰ।
ਪੈਂਤੀ ਚਾਲੀ ਕਿਲੋਮੀਟਰ।
ਜਦ ਇਹ ਇਹਦਾ ਢਿੱਡ ਮੈਂ ਨਹੀਂ ਦੀਆਂ ਬਾਤਾਂ ਬਾ ਕੇ ਸਿਰ ਤੇ ਰੋਡ ਹੋਏ ਕਰਾਂ ਤੇ ਹੁਣ ਤਾਂ ਰੱਬ ਨੇ ਸਰਦਾਰੀ ਦੇਤੀ।
ਹਾਂ ਹਾਂ
ਬਾ ਕੇ ਆਉਣ ਸਾਰ ਪੱਕੇ ਕਰ ਗਏ ਵੀ ਕੰਮ ਵਾਲੇ ਮੁੰਡੇ ਆ। ਜਦ ਤਾਂ ਕੱਪੜੇ ਦੇਖੇ ਕਰਦੇ ਪੱਟਿਆਂ ਕਿ ਚੀਪੜੇ ਆ, ਕਲਿਬੜੇ ਵੇ ਆ ਕੱਪੜੇ ਵੀ ਸਾਫ ਦਾ ਨਹੀਂ।
ਹਾਂ ਹਾਂ, ਲਿਬੜਿਆ ਹੋਇਆ ਤਾਂ ਮਤਲਬ ਕੰਮ ਕਰਨ ਵਾਲਾ।
ਹਾਂਜੀ ਹਾਂਜੀ, ਇਹ ਕੰਮ ਆ ਜੀ। ਮੈਂ ਮੇਰਾ ਜਮਾਈ ਦੇਖਿਆ ਜਿਹੜਾ ਵਿਚਾਰਲਾ,
ਹੂੰ
ਮੈਂ ਦੇਖਣ ਭੱਗ ਗਿਆ ਜੀ ਪਹਿਲੀ ਵਾਰੀ।
ਹੂੰ।
ਇੱਕ ਮੇਰੇ ਗੱਲ ਮੁੰਡਾ ਹੋਰ ਦਾ, ਮੇਰਾ ਭਰਾ ਤਾ, ਭਰਾਇਆਂ ਪਰ ਤੇ ਵੀ ਵੱਧ ਦਾ, ਫੋਰਮੈਨ ਦਾ ਮਸ਼ੀਨ ਦਾ। ਮੈਂ ਕਿਹਾ ਵੀ ਇਹ ਕੰਮ ਆ ਕਾ ਚੱਲ ਚੱਲੀਏ। ਉਹਦੇ ਨਾਲ ਸਾਰਾ ਕੱਪੜਾ ਆਪਣਾ ਪਲੰਬਰੀ ਦਾ ਕੰਮ ਕਰਦਾ ਸੀ, ਲਾਲ ਹੋਏ ਪਏ ਕੰਧਾਂ 'ਚ ਔਰ ਚਲਾ ਚਲਾ ਕੇ।
ਹਾਂ, ਮਸ਼ੀਨ ਚਲਾ ਚਲਾ।
ਹਾਂ, ਜਦ ਮੈਂ ਘਰ ਗਿਆ, ਮੇਰੇ ਸਰਦਾਰ ਜੀ ਨੇ ਇੱਕੇ ਬੋਲ ਕਿਹਾ ਵੀ ਮੈਂ ਸਰਦਾਰ ਜੀ ਕਰਿਆ ਕੁਛ ਨਹੀਂ, ਮੇਰੇ ਬੱਲੇ ਪਏ ਆ ਵੀ ਵਿੰਗੇ ਪਏ ਆ, ਵੀ ਮੈਂ ਬੱਚੇ ਪੜ੍ਹਾਏ ਆ।
ਹੂੰ ਹੂੰ
ਮੈਂ ਕਿਹਾ ਸਰਦਾਰ ਜੀ ਮੈਂ ਤੇਰਾ ਘਰ ਨਹੀਂ ਦੇਖਣਾ, ਮੈਂ ਤੇਰੀ ਰੂਹ ਦੇਖੀ ਆ।
ਹੂੰ
ਦਸ ਦਿਨ ਚਲੇ ਗਏ ਜੀ ਇਸ ਤਰੀ।
ਹੂੰ
ਅੱਜ ਕੱਲ੍ਹ ਅੱਜ ਕੱਲ੍ਹ ਚੱਲ ਮੈਨੂੰ ਮੇਰੇ ਕੁੜਮ ਨੇ ਫੋਨ ਕਰਿਆ, ਕਹਾ ਸਰਦਾਰ ਜੀ ਤੁਹਾਨੇ ਮੈਨੂੰ ਦੱਸਿਆ ਨਹੀਂ ਕੁਛ।
ਹੂੰ।
ਮੈਂ ਕਿਹਾ ਜੀ ਸਾਡੀ ਤਾਂ ਪੱਕੀ ਆ, ਸਾਨੂੰ ਕੀ ਚੱਕਰ ਆ, ਅਸੀਂ ਪਰਸੋਂ ਨੂੰ ਆਵਾਂਗੇ, ਜਿਹੜਾ ਕੁਛ ਮਾਲਕ ਦੇ ਹੱਥ ਹੋਏਗਾ ਕਰ ਜਾਂਗੇ।
ਹਾਂ, ਕਰ ਜਾਂਗੇ।
ਬਾਜੀ ਜਦ ਅਸੀਂ ਗਏ, ਮਾਮੇ ਨੂੰ ਲੈ ਗਏ, ਬੱਚਿਆਂ ਦੇ ਨੂੰ ਬੜੇ ਛੋਟੇ ਨੂੰ ਨਾਲ ਸਾਰਾ ਕੁਝ ਕਰਿਆ ਸੀ, ਦਿਨ ਬੰਨਿਆ ਏ।
ਹੂੰ
ਬਾਪਰਾ ਨੇ ਪਿੱਛੇ ਤੇ ਚੱਕ ਲਏ ਸਿੰਘ। ਫਿਰ
ਹੂੰ
ਕਹਿੰਦਾ ਉਹਦੇ ਤਾਂ ਦਾੜੀ ਐਡੀ ਐਡੀ, ਬੁੜਾ ਟੋਲਦਾ, ਫਲਾਣਾ ਟੋਲਦਾ, ਢਿਮਕਾ ਟੋਲਦਾ ਤੇਰੇ ਡੈਡੀ ਨੇ।
ਹੂੰ। ਹਾਂ।
ਮੈਂ ਕਿਹਾ ਬੇਟੀ ਮੁੱਕਰ ਗਈ।
ਹੂੰ
ਮੈਂ ਕਿਹਾ ਬੇਟੇ ਘਰ ਵਾਲੀ ਮੁੱਕਰ ਗਈ। ਮੈਂ ਕਿਹਾ ਬੇਟੇ ਇਹ ਗੱਲ ਸੁਣ ਲੈ ਇੱਕ ਕਾਕੇ, ਮਾਂ ਮੇਰਾ ਪੁੱਤਾਂ ਬੇਟੀ ਨਹੀਂ। ਮੈਂ ਕਿਹਾ ਕੇਰਾਂ ਜਾ ਕੇ ਦੇਖ ਲੈ ਪੁੱਤ, ਜੇ ਤਾਂ ਬੁੜਾ ਹੋਇਆ ਉਂਗਲੀ ਹਿਲਾ ਦੀ, ਮੈਂ ਤੇਰੇ ਆ ਜਾਵਾਂਗਾ, ਤੇਰੇ ਨਾਲ ਆਵਾਂਗਾ, ਮੇਰੀ ਇੱਜ਼ਤ ਰਹਿ ਜਾਏਗੀ। ਜੇ ਤੂੰ ਨਾ ਗਈ ਫਿਰ ਤਾਂ ਦੇਖ ਲੈ ਤੇਰੇ ਸਾਹਮਣੇ ਹੀ ਆ ਪੁੱਤ।
ਹੂੰ
ਵੀ ਤੂੰ ਕਿਹੜਾ ਦੇਖ ਲੈ ਮੇਰੇ ਕਹੇ ਤੇ ਚੱਲ ਗਾ। ਡੈਡੀ ਕਹਿੰਦੇ ਕਹਿੰਦੇ ਜੇ ਤੂੰ ਕਹਿ ਰਿਹਾ ਨਾ ਨਜ਼ੋਰ ਵੀ ਜੇ ਨਾ ਮੇਰੇ ਪਸੰਦ ਆਇਆ ਮੈਂ ਹੱਥ ਹਿਲਾ ਦਿਆਂਗੀ। ਮੈਂ ਕਿਹਾ ਡੇ ਜੋ ਤਾਂ ਪੁੱਤ ਮੈਂ ਤੇਰੀ ਜ਼ਿੰਦਗੀ ਥੋੜੀ ਖਰਾਬ ਕਰਨੀ ਆ। ਜਦ ਅੱਗੇ ਗਏ ਤੀਏ ਚੌਥੇ ਦਿਨ ਅੱਗੇ ਜਦ ਆਏ, ਗੌਰਮਿੰਟੀ ਦਾ ਆਦਮੀ ਹੈਗੇ ਤੇ ਕੁੜਮ ਬਿਜਲੀ ਵਾਲੇ ਮੈਂ ਲੱਗਿਆ ਪਤਾ ਸਿੰਗਰ ਕਾ ਆਏ ਜਾਂ ਚੱਜ ਗੱਲ ਵਿੱਚ ਵਿੱਚ ਲੱਗੇ ਕਹਿਣ ਵੀ ਉਹ ਤਾਂ ਆਏ ਨਹੀਂ, ਆਪਾਂ ਪਹਿਲਾਂ ਆ ਗਏ। ਮੰਦਰ ਸਾਹਿਬ ਦੁੱਖ ਨਿਵਾਰਨ ਸਾਹਿਬ ਕਹਿੰਦਾ ਨਹੀਂ ਆਏ ਤੁਸੀਂ। ਮੈਂ ਕਿਹਾ ਆਣਾ ਉਹਨਾਂ ਨੇ ਉਹੀ ਵੀ ਆ ਜਾਣਾ। ਜਦ ਆਏ ਜਦ ਦਿਖਾਇਆ ਮਾਂ ਪੁੱਤ ਉਹ ਤਾਂ ਬੇਟਾ ਉਹ ਮਗਰ ਆ ਰਿਹਾ। ਬੇਟੇ ਦੇ ਡੈਡੀ ਸਰਦਾਰੀ ਸੋਹਣਾ ਸੁਨੱਖਾ। ਮੈਨੂੰ ਕਹਾ ਡੈਡੀ ਮੇਰੇ ਹੀ ਕਾ ਭੁੱਲ ਬੈਠ ਗਈ ਮੇਰੇ ਮੂੰਹ 'ਚ। ਮੈਂ ਕੀ ਗੱਲ? ਕਹਿੰਦਾ ਜਵਾਬ ਦੇਣ ਵਾਲਾ ਹੈ ਨਹੀਂ ਕੁਛ। ਮੈਂ ਕਿਹਾ ਪੁੱਤ ਅੱਜ ਤੂੰ ਕੁਛ ਕਹਿ ਰਹੀ ਹੈ, ਕੱਲ੍ਹ ਨੂੰ ਫੇਰ ਕਹਿ ਦੇਂਗੀ ਕੁਛ, ਉਂਗਲੀ ਹਿਲਾ ਦੇ ਅੱਜ
ਹੂੰ
ਬਈ ਆਪਾਂ ਘਰ ਨੂੰ ਚੱਲੀਏ। ਕਹਿੰਦਾ ਉਂਗਲੀ ਵਾਲਾ ਕੰਮ ਹੀ ਨਹੀਂ। ਉਸ ਟਾਈਮ ਇਹ ਸ਼ਗਨ ਪਾ ਦਿਆ ਸਰਦਾਰ ਜੀ, ਗਿਆਰਾਂ ਸੌ ਰੁਪਈਆ ਲਵਾਇਆ ਮੇਰੇ ਕੁੜਮ ਨੇ।
ਹਾਂ ਹੂੰ
ਸੋਲਾਂ ਸਾਲ ਦੀ ਗੱਲ ਹੋਈ ਆ, ਸੋਲਾਂ ਸਤਾਰਾਂ ਸਾਲ ਦੀ।
ਠੀਕ ਹੈ।
ਸੋਲਾਂ ਚ ਤੋਂ ਗਿਆਰਾਂ ਗਿਆਰਾਂ ਸੌ ਰੁਪਈਏ ਗੱਲ ਵਿੱਚੇ ਸ਼ਗਨ ਵਿੱਚੇ ਚਾਹ ਪਾਣੀ ਪਿਲਾਉਣਾ, ਗਿਆਰਾਂ ਸੌ ਗੱਲ ਬੱਚੀ ਨੂੰ ਮੰਗ ਕੇ ਆ ਗਏ। ਅੱਜ ਉਹ ਬੱਚੀਆਂ ਮੇਰੇ ਕੁੜਮ ਦੀ ਦੌਲਤ ਬਾਹਰ ਬੈਠੀਆਂ ਕੈਨੇਡਾ 'ਚ।
ਮਤਲਬ ਖੁਸ਼ ਨੇ ਆਪਣੇ ਘਰੇ।
ਮੈਂ ਕਹਿੰਦਾ
ਮਤਲਬ ਜੇ ਲੋਕਾਂ ਦੀ ਚੱਕ ਚ ਆ ਕੇ ਛੱਡ ਦਿੰਦੇ ਤਾਂ ਚਲੋ ਰਿਸ਼ਤਾ ਤਾਂ ਫਿਰ ਵੀ ਕਿਤੇ ਹੋ ਜਾਣਾ ਸੀ, ਪਰ ਇੱਕ ਚੰਗਾ ਹੋ ਸਕਦਾ ਵੀ ਚੰਗਾ ਹੱਥ ਜੀ ਘਰ ਹੱਥੋਂ ਨਿਕਲ ਜਾਂਦਾ ਵਾ ਨਾ।
ਜੇ ਛੱਡ ਦਿੰਦਾ ਨਾ। ਹਾਂ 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 ਹਾਂ।
ਚਲੋ ਉਹ ਵੀ ਬੇਟੀ ਦੀ ਕਿਸਮਤ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਇੰਨੇ ਕੁ ਬਾਤਾਂ ਜਾਣਦੇ ਆ, ਤੁਹਾਨੂੰ ਸੁਣਾ ਦੀਆਂ ਹੁਣ।
ਤੇ ਤੇ ਹੁਣ ਤੁਸੀਂ ਆਪਣੇ ਪੋਤੇ ਪੋਤੀਆਂ ਚੋਂ ਖੁਸ਼ ਹੋ ਹੈਂ?
ਮੈਂ ਕਹਿੰਦਾ ਕੋਈ ਅੰਤੇ ਨਹੀਂ, ਮੈਂ ਕਹਿੰਦਾ ਇਹਦੇ ਨਾ ਰਹੇ ਆ ਤੇਰੇ ਸਾਹਮਣੇ, ਕਿਹੜਾ ਕੋਈ ਹੋਰ ਆ।
ਨਜ਼ਾਰੇ। ਹੂੰ।
ਹੁਣ ਤਾਂ ਮੈਂ ਬੱਚਿਆਂ 'ਚ ਮਗਨ ਆ ਜੀ।
ਜਦੋਂ ਆਪਣੀ ਵਾਰੀ ਹਾਂ।